ਭਾਈ ਸਾਹਿਬ, ਦੇਖਿਆ ਗਿਆ ਕਿ ਡੇਰਾ ਸਾਧ ਨੂੰ ਬਾਰ-ਬਾਰ ਪੈਰੋਲ ਮਿਲਦੀ ਹੈ, ਕੀ ਲੱਗਦਾ ਕਿ ਸਰਕਾਰਾਂ ਕੀ ਮੈਸੇਜ ਦੇਣਾ ਚਾਹੁੰਦੀਆਂ ਨੇ?
ਇਹ ਨਹੀਂ ਕਿ ਇਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ, ਬਲਕਿ ਇਹ ਤਾਂ ਸਜ਼ਾ ਕੱਟ ਰਿਹਾ ਬਲਾਤਕਾਰਾਂ ਦੀ।
ਜੀ ਜੀ
ਤਾਂ ਇਸ ਕਿਸਮ ਦੇ ਬੰਦੇ ਨੂੰ ਜਿਵੇਂ ਬਾਰ-ਬਾਰ ਪੈਰੋਲਾਂ ਮਿਲਦੀਆਂ ਨੇ, ਤਾਂ ਇਹਦੇ ਨਾਲ ਜਿੰਨੇ ਵੀ ਗੁੰਡਾ ਅਨਸਰ ਨੇ, ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਕਿ ਉਹ ਚੰਦ ਵੋਟਾਂ ਲਈ ਕਿਸੇ ਦੀ ਵੀ ਸਪੋਰਟ ਕਰ ਸਕਦੇ ਨੇ, ਕਿਸੇ ਨੂੰ ਵੀ ਰਿਆਇਤਾਂ ਦੇ ਸਕਦੇ ਨੇ, ਕਿਸੇ ਨੂੰ ਵੀ ਸਹੂਲਤਾਂ ਦੇ ਸਕਦੇ ਨੇ।
ਜੀ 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 ਜੀ
ਤਾਂ ਇਹ ਤਾਂ ਹੁਣ ਸਮਾਜ ਦੇ ਸਾਡੇ ਲੋਕਾਂ ਨੂੰ ਸਮਝਣਾ ਪਊਗਾ ਕਿ ਉਹ ਇਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਉਣ ਜਿਹੜੇ ਸੌਦਾ ਸਾਧ ਬਾਰੇ ਵਰਗੇ ਬਲਾਤਕਾਰੀਆਂ ਦੇ ਹੱਕ ਵਿੱਚ ਖੜਦੇ ਨੇ, ਕਿਉਂਕਿ ਇਹ ਜਿਹੜਾ ਇਹ ਬੜਾ ਤਕੜਾ ਸਿਸਟਮ ਹੈਗਾ।
ਜੀ ਜੀ
ਡੇਰਾਵਾਦ ਤੇ ਵਿਗੜੇ ਹੋਏ ਰਾਜਨੀਤਿਕ ਜਿਹੜੇ ਨੇ, ਉਹਨਾਂ ਦੇ ਗੱਠਜੋੜ ਬਣਿਆ ਹੋਇਆ ਪਿਛਲੇ ਲੰਬੇ ਸਮੇਂ। ਮੈਂ ਤੁਹਾਡੇ ਅਕਾਲ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਪਾਰਟੀਆਂ ਦੇ ਰਾਜਨੀਤਿਕ ਲੀਡਰ ਸੌਦਾ ਸਾਧ ਦੀ ਅੱਜ ਵੀ ਸਪੋਰਟ ਕਰ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਣੇ ਘਰ ਦੇ ਵਿੱਚ ਰਾਮ ਰਹੀਮ ਨੂੰ ਪੰਜ ਪੰਜ ਦਿਨ ਆਪਣੇ ਘਰ ਵਿੱਚ ਰੱਖ ਸਕਦੇ ਆ।
ਜੀ
ਜੇ ਇੰਨਾ ਚੰਗਾ ਭਲਾ ਮਾਨਸ ਬੰਦਾ ਹੈਗਾ, ਜੇ ਉਹਦੇ ਕੋਲ ਨਾਮਦਾਨ ਇੰਨਾ, ਤਾਂ ਆਪਣੇ ਘਰੇ ਰੱਖ ਲੈਣ, ਪੰਜ ਪੰਜ ਦਿਨ ਸੇਵਾ ਕਰ ਲੈਣ ਉਹਦੀ, ਨਾਲੇ ਪਤਾ ਲੱਗ ਜੂਗਾ ਕਿਹੋ ਜਿਹਾ ਨਾਮਦਾਨ ਦਿੰਦਾ ਉਹ।
ਠੀਕ ਹੈ ਜੀ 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 ਬਿਲਕੁਲ।
ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਡੇਰਾ ਸਾਧ ਰਾਮ ਰਹੀਮ ਉਸ ਨੂੰ ਫਿਰ ਤੋਂ ਪੈਰੋਲ ਮਿਲ ਗਈ ਅਤੇ ਉਹ ਇੱਕ ਵਾਰ ਫਿਰ ਤੋਂ ਬਾਹਰ ਜੇਲ੍ਹ ਤੋਂ ਬਾਹਰ ਆ ਰਹੇ ਨੇ। ਤੁਹਾਨੂੰ ਦੱਸਦੇ ਹਾਂ ਇਹ ਬਾਰ੍ਹਵੀਂ ਵਾਰ ਆ ਜਦੋਂ ਤੋਂ ਰਾਮ ਰਹੀਮ ਜੇਲ੍ਹ ਵਿੱਚੋਂ ਬਾਹਰ ਆਉਣਗੇ। ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ, ਕੇਸ ਜੋ ਮਰਡਰ ਕੇਸ ਅਤੇ ਹੀਨੀਅਸ ਕ੍ਰਾਈਮ ਰੇਪ ਵਰਗੇ ਕੇਸਾਂ ਵਿੱਚ ਉਸ ਨੂੰ ਜੇਲ੍ਹ 'ਚ ਭੇਜਿਆ ਗਿਆ ਹੈ, ਲੇਕਿਨ ਬਾਰ-ਬਾਰ ਪੈਰੋਲਾਂ ਦੇ ਰਹੀਆਂ ਨੇ ਕਿਉਂਕਿ ਬੀਜੇਪੀ ਦੀ ਸਰਕਾਰ ਹੀ ਹਰਿਆਣਾ ਵਿੱਚ ਸੀ ਅਤੇ ਬੀਜੇਪੀ ਦੀ ਸੈਂਟਰ ਵਿੱਚ ਸਰਕਾਰ ਹੈ। ਤੇ ਬਾਰ-ਬਾਰ ਦੇਖਿਆ ਗਿਆ ਜਦੋਂ ਵੀ ਇਲੈਕਸ਼ਨ ਹੁੰਦੀਆਂ ਨੇ ਉਸ ਸਮੇਂ ਵਿੱਚ ਹੀ ਰਾਮ ਰਹੀਮ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਹੁਣ ਵੀ ਜਦੋਂ ਦਿੱਲੀ ਦੀ ਇਲੈਕਸ਼ਨ ਕੁਝ ਦਿਨ ਰਹਿ ਗਏ ਨੇ ਉਸ ਵਿੱਚ, ਤਾਂ ਉਸ ਸਮੇਂ ਰਾਮ ਰਹੀਮ ਨੂੰ ਤੀਹ ਦਿਨ ਦੀ ਪੈਰੋਲ ਦਿੱਤੀ ਗਈ ਹੈ। ਕੀ ਕਾਰਨ ਨੇ ਕਿ ਬਾਰ-ਬਾਰ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਹੈ ਤੇ ਕਿਉਂ ਰਾਮ ਰਹੀਮ ਨੂੰ ਹੀ ਬਾਰ-ਬਾਰ ਪੈਰੋਲ ਮਿਲਦੀ ਹੈ? ਇਸ ਤੇ ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਦੇਖਿਆ ਗਿਆ ਕਿ ਡੇਰਾ ਸਾਧ ਨੂੰ ਬਾਰ-ਬਾਰ ਪੈਰੋਲ ਮਿਲਦੀ ਹੈ, ਕੀ ਲੱਗਦਾ ਕਿ ਸਰਕਾਰਾਂ ਕੀ ਮੈਸੇਜ ਦੇਣਾ ਚਾਹੁੰਦੀਆਂ ਨੇ?
ਸਰਦਾਰ ਜਤਿੰਦਰ ਸਿੰਘ ਜੀ, ਇਹ ਤਾਂ ਸਰਕਾਰਾਂ ਹੀ ਦੱਸ ਸਕਦੀਆਂ ਨੇ ਕਿ ਉਹ ਕੀ ਚਾਹੁੰਦੇ ਨੇ ਮੈਸੇਜ ਦੇਣਾ, ਕਿਉਂਕਿ ਦੇਖੋ ਜਿਹੜਾ ਸੌਦਾ ਸਾਧ ਹੈ, ਇਹ ਮੈਂ ਸਮਝਦਾ ਭਾਰਤ ਦੇ ਵਿੱਚ ਸਭ ਤੋਂ ਵੱਡਾ ਟੈਰਰਿਸਟ ਜੇ ਕੋਈ ਹੈ ਤਾਂ ਉਹ ਸੌਦਾ ਸਾਧ ਹੀ ਹੈ।
ਜੀ ਜੀ
ਜਿਹਨੇ ਆਪਣੇ ਡੇਰੇ ਦੇ ਵਿੱਚ ਕਤਲ ਕਰਵਾਏ ਨੇ, ਜੇ ਕਿਸੇ ਨੇ ਇਹਦੀਆਂ ਕਰਤੂਤਾਂ ਨੰਗੀਆਂ ਕੀਤੀਆਂ, ਭਾਵੇਂ ਉਹ ਛਤਰਪਤੀ ਜੀ ਹੋਣ ਜਾਂ ਕੋਈ ਹੋਰ ਹੋਵੇ, ਉਹਨਾਂ ਦੇ ਕਤਲ ਕਰਵਾਏ ਨੇ ਇਹ ਕਾਨੂੰਨ ਮੁਤਾਬਕ ਰੇਪਿਸਟ ਸਾਬਤ ਹੋ ਚੁੱਕਿਆ ਇਹ ਨਹੀਂ ਕਿ ਇਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ, ਬਲਕਿ ਇਹ ਤਾਂ ਸਜ਼ਾ ਕੱਟ ਰਿਹਾ ਬਲਾਤਕਾਰਾਂ ਦੀ ਤਾਂ ਇਸ ਕਿਸਮ ਦੇ ਬੰਦੇ ਨੂੰ ਜਿਵੇਂ ਬਾਰ-ਬਾਰ ਪੈਰੋਲਾਂ ਮਿਲਦੀਆਂ ਨੇ ਤਾਂ ਇਹਦੇ ਨਾਲ ਜਿੰਨੇ ਵੀ ਗੁੰਡਾ ਅਨਸਰ ਨੇ, ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ ਤਾਂ ਇਸ ਮੈਨੂੰ ਲੱਗਦਾ ਹੈ ਕਿ ਸਾਰਾ ਸਿਸਟਮ ਸਮਾਜ ਦਾ ਨੁਕਸਾਨ ਕਰ ਰਿਹਾ ਹੈ, ਦੇਸ਼ ਦਾ ਵੀ ਇਹਦੇ ਨਾਲ ਨੁਕਸਾਨ ਹੁੰਦਾ ਹੈ ਕਿਉਂਕਿ ਜੇ ਇਸ ਕਿਸਮ ਦੇ ਬੰਦਿਆਂ ਨੂੰ ਆਪਾਂ ਵਿਸ਼ੇਸ਼ ਤੌਰ ਤੇ ਸਹੂਲਤਾਂ ਦੇਵਾਂਗੇ ਤਾਂ ਫਿਰ ਲੋਕਾਂ ਦੇ ਅੰਦਰ ਕਾਨੂੰਨ ਪ੍ਰਤੀ ਵੀ ਉਹਨਾਂ ਦਾ ਜਿਹੜਾ ਭਰੋਸਾ ਹੈ ਉਹ ਡਾਵਾਂਡੋਲ ਹੋ ਜਾਂਦਾ
ਜੀ ਜੀ, ਜੀ। ਜੀ ਜੀ। ਜੀ, ਜੀ। ਜੀ, ਜੀ, ਜੀ। ਕਿਉਂਕਿ ਭਾਈ ਸਾਹਿਬ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਵਾਰੀ ਵੀ ਪੈਰੋਲ ਮਿਲਦੀ ਹੈ, ਕੁਝ ਨਾ ਕੁਝ ਸਮਾਂ ਇਲੈਕਸ਼ਨ 'ਚ ਹੁੰਦਾ ਹੈ। ਲਾਸਟ ਟਾਈਮ ਮਿਲੀ ਸੀਗੀ ਅਕਤੂਬਰ ਵਿੱਚ ਪਿਛਲੇ ਸਾਲ, ਉਦੋਂ ਹਰਿਆਣਾ ਵਿੱਚ ਇਲੈਕਸ਼ਨ ਸਨ। ਹੁਣ ਦਿੱਲੀ ਵਿੱਚ ਇਲੈਕਸ਼ਨ ਹੈ ਕੁਝ ਦਿਨ ਪਹਿਲਾਂ, ਤੇ ਹੁਣ ਫਿਰ ਪੈਰੋਲ ਮਿਲ ਜਾਂਦੀ ਹੈ। ਮਤਲਬ ਇਹ ਬਾਰ੍ਹਵੀਂ ਵਾਰ ਹੋ ਗਿਆ ਜਦੋਂ ਇਲੈਕਸ਼ਨਾਂ ਨੇੜੇ ਹੁੰਦੀਆਂ ਨੇ ਤੇ ਉਸ ਸਮੇਂ ਹੀ ਰਾਮ ਰਹੀਮ ਬਾਹਰ ਆ ਜਾਂਦਾ ਹੈ।
ਜੀ ਦੇਖੋ, ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਲੀਡਰਾਂ ਦੀ ਮਾਨਸਿਕਤਾ ਇੰਨੇ ਨੀਵੇਂ ਪੱਧਰ ਤੇ ਚਲੀ ਗਈ ਹੈ ਕਿ ਉਹ ਚੰਦ ਵੋਟਾਂ ਲਈ ਕਿਸੇ ਦੀ ਵੀ ਸਪੋਰਟ ਕਰ ਸਕਦੇ ਨੇ, ਕਿਸੇ ਨੂੰ ਵੀ ਰਿਆਇਤਾਂ ਦੇ ਸਕਦੇ ਨੇ, ਕਿਸੇ ਨੂੰ ਵੀ ਸਹੂਲਤਾਂ ਦੇ ਸਕਦੇ ਨੇ ਤਾਂ ਇਹ ਤਾਂ ਹੁਣ ਸਮਾਜ ਦੇ ਸਾਡੇ ਲੋਕਾਂ ਨੂੰ ਸਮਝਣਾ ਪਊਗਾ ਕਿ ਉਹ ਇਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਉਣ ਜਿਹੜੇ ਸੌਦਾ ਸਾਧ ਬਾਰੇ ਵਰਗੇ ਬਲਾਤਕਾਰੀਆਂ ਦੇ ਹੱਕ ਵਿੱਚ ਖੜਦੇ ਨੇ ਕਿਉਂਕਿ ਇਹ ਇਹ ਜਿਹੜਾ ਇਹ ਬੜਾ ਤਕੜਾ ਸਿਸਟਮ ਹੈਗਾ, ਡੇਰਾਵਾਦ ਤੇ ਵਿਗੜੇ ਹੋਏ ਰਾਜਨੀਤਿਕ ਜਿਹੜੇ ਨੇ ਉਹਨਾਂ ਦੇ ਗੱਠਜੋੜ ਬਣਿਆ ਹੋਇਆ ਪਿਛਲੇ ਲੰਬੇ ਸਮੇਂ ਹੁੰਦਾ ਇਹ ਹੈ ਕਿ ਜਿਹੜੇ ਰਾਜਨੀਤਿਕ ਨੇ ਉਹ ਲੋਕਾਂ ਦੇ ਸਾਹਮਣੇ ਜਾ ਕੇ ਇਹੋ ਜਿਹੇ ਪਖੰਡੀਆਂ ਨੂੰ ਮੱਥਾ ਟੇਕਦੇ ਨੇ, ਜਿਹਦੇ ਨਾਲ ਆਮ ਲੋਕਾਂ ਤੇ ਬਹੁਤ ਵੱਡਾ ਅਸਰ ਪੈਂਦਾ ਕਿ ਐਡਾ ਵੱਡਾ ਮਿਨਿਸਟਰ ਐਵੇਂ ਤਾਂ ਨਹੀਂ ਮੱਥਾ ਟੇਕ ਰਿਹਾ ਇਸ ਬਾਬੇ ਨੂੰ।
ਜੀ ਜੀ। ਜੀ, ਜੀ।
ਉਸ ਕਰਕੇ ਲੋਕ ਜਿਹੜੇ ਬਾਬੇ ਨਾਲ ਜੁੜ ਜਾਂਦੇ ਨੇ ਤਾਂ ਫਿਰ ਬਾਬਾ ਵੋਟਾਂ ਵੇਲੇ ਜਿਹੜੇ ਲੋਕ ਉਹਦੇ ਨਾਲ ਜੁੜੇ ਹੁੰਦੇ ਨੇ ਉਹਨਾਂ ਨੂੰ ਇਸ਼ਾਰਾ ਦੇ ਕੇ ਉਸ ਪਾਸੇ ਵੋਟਾਂ ਪਵਾ ਦਿੰਦਾ ਇਹਦੇ ਨਾਲ ਵਿਗੜੇ ਹੋਏ ਰਾਜਨੀਤਿਕ ਤੇ ਵਿਗੜੇ ਹੋਏ ਬਾਬਿਆਂ ਦਾ ਤਾਂ ਆਪਸ ਦੇ ਵਿੱਚ ਇੱਕ ਦੂਜੇ ਦੇ ਪੂਰਕ ਹੋ ਕੇ ਉਹ ਕੰਮ ਕਰਦੇ ਨੇ ਤੇ ਜਿਹੜਾ ਨੁਕਸਾਨ ਹੈ ਉਹ ਆਮ ਲੋਕਾਂ ਦਾ ਹੁੰਦਾ ਹੈ, ਆਮ ਜਨਤਾ ਦਾ ਹੁੰਦਾ ਹੈ, ਤੇ ਉਹ ਨੁਕਸਾਨ ਜਿਹੜਾ ਅਸੀਂ ਲਗਾਤਾਰ ਦੇਖ ਰਹੇ ਹਾਂ ਹੋ ਰਿਹਾ।
ਜੀ। ਜੀ। ਜੀ।
ਤਾਂ ਕੁੱਲ ਮਿਲਾ ਕੇ ਇਹੀ ਹੈ ਕਿ ਸਾਨੂੰ ਲੋਕਾਂ ਨੂੰ ਹੀ ਸੰਭਲਣ ਦੀ ਲੋੜ ਹੈਗੀ ਹੈ।
ਜੀ।
ਇਹਨਾਂ ਰਾਜਨੀਤਿਕਾਂ ਨੇ ਤਾਂ ਬਿਲਕੁਲ ਸ਼ਰਮ ਲਾਹ ਦਿੱਤੀ ਹੈ। ਇਹੋ ਜਿਹੇ ਵਿਗੜੇ ਹੋਏ ਬੰਦੇ ਨੂੰ ਹੁਣ ਫੇਰ ਸਪੋਰਟ ਦੇਣੀ, ਫਿਰ ਸ਼ਰੇਆਮ ਬਿਆਨ ਦੇਣਗੇ ਉਹਦੇ ਹੱਕ ਦੇ ਵਿੱਚ। ਮੈਂ ਤੁਹਾਡੇ ਅਕਾਲ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਪਾਰਟੀਆਂ ਦੇ ਰਾਜਨੀਤਿਕ ਲੀਡਰ ਸੌਦਾ ਸਾਧ ਦੀ ਅੱਜ ਵੀ ਸਪੋਰਟ ਕਰ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਣੇ ਘਰ ਦੇ ਵਿੱਚ ਰਾਮ ਰਹੀਮ ਨੂੰ ਪੰਜ ਪੰਜ ਦਿਨ ਆਪਣੇ ਘਰ ਵਿੱਚ ਰੱਖ ਸਕਦੇ ਆ। ਜੇ ਇੰਨਾ ਚੰਗਾ ਭਲਾ ਮਾਨਸ ਬੰਦਾ ਹੈਗਾ, ਜੇ ਉਹਦੇ ਕੋਲ ਨਾਮਦਾਨ ਇੰਨਾ ਤਾਂ ਆਪਣੇ ਘਰੇ ਰੱਖ ਲੈਣ, ਪੰਜ ਪੰਜ ਦਿਨ ਸੇਵਾ ਕਰ ਲੈਣ ਉਹਦੀ, ਨਾਲੇ ਪਤਾ ਲੱਗ ਜੂਗਾ ਕਿਹੋ ਜਿਹਾ ਨਾਮਦਾਨ ਦਿੰਦਾ ਉਹ। ਤਾਂ ਮੇਰਾ ਮਤਲਬ ਹੈ ਕਿ ਇਹੋ ਜਿਹਾ ਕੰਮ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ।
ਜਿਹੜਾ ਜਿਹੜੇ ਬੰਦੇ ਬਹੁਤ ਮਾੜੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ।
ਬਿਲਕੁਲ, ਕਿਉਂਕਿ ਮਾਝੀ ਜੀ ਇਹਨਾਂ ਕੋਰਟ ਵਿੱਚ ਪ੍ਰੂਵਨ ਹੈ ਕਿ ਜਿਹੜੇ ਰੇਪ ਤੇ ਹੀਨੀਅਸ ਕ੍ਰਾਈਮ ਆਪਣੇ ਦੋ ਭਗਤਨੀਆਂ ਜਿਹੜੇ ਸੀਗੇ ਉਹਨਾਂ ਦੇ ਲਈ ਇਹਨਾਂ ਨੂੰ ਸਜ਼ਾ ਮਿਲੀ ਸੀਗੀ, ਤੇ ਕਤਲ ਦੇ ਕੇਸਾਂ ਵਿੱਚ ਵੀ ਗਿਲਟੀ ਹੋਏ ਨੇ। ਤੇ ਇਹ ਕੋਈ ਗੱਲ ਨਹੀਂ ਕਿ ਐਲੀਗੇਸ਼ਨ ਲੱਗੇ ਨੇ, ਪ੍ਰੋਪਰ ਮਤਲਬ ਕੇਸ ਚੱਲੇ ਨੇ, ਅਗਲੇ ਇਹਨਾਂ ਦੇ ਅਗੇਂਸਟ ਸਬੂਤ ਆਏ ਨੇ ਤਾਂ ਸਜ਼ਾਵਾਂ ਹੋਈਆਂ ਨੇ, ਲੇਕਿਨ ਫਿਰ ਵੀ ਬਾਰ-ਬਾਰ ਜੋ ਪੈਰੋਲ ਮਿਲਣੀ, ਬਾਰ-ਬਾਰ ਬਾਹਰ ਆਉਣਾ, ਇਹ ਬੜਾ ਹੀ ਮੰਦਭਾਗਾ ਹੋ ਜਾਂਦਾ ਹੈ ਜੀ।
ਮੈਂ ਕਹਿੰਦਾ ਜੀ, ਮੈਂ ਉਹਨਾਂ ਭੈਣਾਂ ਨੂੰ ਸਲੂਟ ਕਰਦਾ ਜਿਹੜੀਆਂ ਭਾਵੇਂ ਇਹਦੇ ਚੁੰਗਲ 'ਚ ਫਸੀਆਂ ਹੋਈਆਂ ਸਾਧਵੀਆਂ ਸੀ ਕਿਸੇ ਵੇਲੇ, ਜਿਹੜੀਆਂ ਇਹਦੇ ਇਹਦੀ ਧੱਕੇਸ਼ਾਹੀ ਦਾ ਸ਼ਿਕਾਰ ਹੋਈਆਂ, ਪਰ ਉਹਨਾਂ ਦੀ ਜ਼ੁਰਤ, ਉਹਨਾਂ ਦੀ ਹਿੰਮਤ ਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਕਿਸੇ ਧੀ ਭੈਣ ਨਾਲ ਇਸ ਕਿਸਮ ਦਾ ਵਾਪਰ ਜਾਵੇ ਘਟਨਾਕ੍ਰਮ ਤਾਂ ਸਾਰੇ ਲੋਕ ਦੱਬਣ ਦਾ ਯਤਨ ਕਰਦੇ ਆ ਪਰ ਉਹ ਭੈਣਾਂ ਜਿੱਥੇ ਵੀ ਕਿਤੇ ਵਸਦੀਆਂ ਹੋਣ ਚੜ੍ਹਦੀ ਕਲਾ ਵਿੱਚ ਰਹਿਣ।
ਜੀ, ਜੀ,
ਤੇ ਸਾਡੇ ਸਮਾਜ ਦੇ ਬੰਦਿਆਂ ਨੂੰ ਚਾਹੀਦਾ ਕਿ ਉਹਨਾਂ ਜਿਹੜੇ ਚੰਗੇ ਬੰਦੇ ਨੇ ਕਿ ਉਹਨਾਂ ਬੱਚੀਆਂ ਦੀ ਪੂਰੀ ਸਪੋਰਟ ਕਰਨ।
ਜੀ,
ਉਹ ਕਿਹੜੇ ਹਾਲਾਤਾਂ 'ਚ ਨੇ, ਕਿਵੇਂ ਨੇ, ਮੈਨੂੰ ਨਹੀਂ ਪਤਾ, ਪਰ ਮੈਂ ਉਹਨਾਂ ਨੂੰ ਦਿਲੋਂ ਸਲੂਟ ਕਰਦਾ ਜਿਨ੍ਹਾਂ ਨੇ ਦੱਸ ਦਿੱਤਾ ਕਿ ਔਰਤ ਦੇ ਵਿੱਚ ਕਿੱਡੀ ਵੱਡੀ ਤਾਕਤ ਹੈਗੀ ਆ।
ਜੀ
ਜਿਹੜਾ ਸਾਧ ਵੱਡੇ ਵੱਡੇ ਮਿਨਿਸਟਰਾਂ ਨੂੰ ਆਪਣੇ ਪੈਰਾਂ 'ਚ ਬਿਠਾਉਂਦਾ ਸੀ ਉਹਨਾਂ ਦੋ ਬੀਬੀਆਂ ਨੇ ਲੜਾਈ ਲੜ ਕੇ ਉਹਨੂੰ ਅੱਜ ਸੀਖਾਂ ਦੇ ਪਿੱਛੇ ਸੁੱਟਿਆ।
ਜੀ,
ਇਹ ਇਹਦੇ ਬਾਵਜੂਦ ਜਿਹੜਾ ਹੈਗਾ ਇਹ ਲੀਡਰ ਜਿਹੜੇ ਨੇ ਤਾਂ ਨਲਾਇਕੀ ਕਰ ਹੀ ਰਹੇ ਨੇ, ਪਰ ਉਹਨਾਂ ਭੈਣਾਂ ਨੂੰ ਬਹੁਤ ਸਲੂਟ ਕਰਨਾ ਬਣਦਾ, ਜਿੰਨਾ ਵੀ ਉਹਨਾਂ ਦਾ ਸਤਿਕਾਰ ਸਨਮਾਨ ਹੋ ਸਕੇ ਓਨਾ ਹੀ ਘੱਟ ਹੈ, ਕਿਉਂਕਿ ਜੇ ਇਸ ਕਿਸਮ ਦੇ ਜ਼ੁਰਤ ਵਾਲੇ ਲੋਕਾਂ ਨੂੰ ਅਸੀਂ ਜਿਹੜਾ ਐਪਰੀਸ਼ੀਏਟ ਕਰਾਂਗੇ, ਉਹਦੇ ਨਾਲ ਫਿਰ ਹੋਰਾਂ 'ਚ ਵੀ ਜ਼ੁਰਤ ਜਾਗੂਗੀ। ਤਾਂ ਸਾਨੂੰ ਸਪੋਰਟ ਉਹਨਾਂ ਦੀ ਕਰਨੀ ਚਾਹੀਦੀ ਹੈ ਜਿਹੜੇ ਹੱਕ ਸੱਚ ਲਈ ਆਵਾਜ਼ ਬੁਲੰਦ ਕਰਦੇ ਆ, ਨਾ ਕਿ ਇਹੋ ਜਿਹੇ ਪਖੰਡੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤਾਂ ਇਹ ਜਿਹੜਾ ਕਰ ਰਹੀਆਂ ਨੇ ਸਰਕਾਰਾਂ, ਇਸ ਦੇਸ਼ ਦੇ ਭਲੇ ਲਈ ਨਹੀਂ ਹੈਗਾ, ਇਹ ਨੁਕਸਾਨ ਕਰ ਰਹੇ ਨੇ।
ਮਾਂਝੀ ਜੀ, ਆਪਾਂ ਦੇਖਦੇ ਹਾਂ ਬੀਜੇਪੀ ਸਰਕਾਰ ਸੈਂਟਰ ਵਿੱਚ ਹੈ, ਹਰਿਆਣਾ ਵਿੱਚ, ਉਹਨਾਂ ਵੱਲੋਂ ਤਾਂ ਚਲੋ ਸਪੋਰਟ ਦਿੱਤੀ ਜਾ ਰਹੀ ਡੇਰੇ ਨੂੰ, ਲੇਕਿਨ ਦੂਜੇ ਪਾਸੇ ਪੰਜਾਬ ਸਰਕਾਰ, ਜਿੱਥੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਵੀ ਦੇਖਿਆ ਜਦੋਂ ਬਾਰ-ਬਾਰ ਪੈਰੋਲ ਮਿਲਦੀ, ਲੇਕਿਨ ਇਹਨਾਂ ਦੇ ਅਗੇਂਸਟ ਕੋਈ ਵੀ, ਡੇਰਾ ਸਾਹਿਬ ਦੇ ਅਗੇਂਸਟ ਕੋਈ ਵੀ ਸਟੇਟਮੈਂਟ ਨਹੀਂ ਆਉਂਦੀ।
ਦੇਖੋ ਬਿਲਕੁਲ, ਮੈਂ ਕਹਿੰਦਾ ਜੀ ਰਾਜਨੀਤਿਕ ਪਾਰਟੀਆਂ ਕੋਈ ਵੀ ਨੇ, ਇਹਨਾਂ 'ਚ ਬੰਦੇ ਇਹੋ ਜਿਹੇ ਹੈਗੇ ਨੇ ਕਿ ਇਹ ਸਿਰਫ ਵੋਟਾਂ ਦੇ ਯਾਰ ਬਣ ਗਏ ਨੇ। ਹੁਣ ਉਸ ਕਿਸਮ ਦਾ ਸਿਸਟਮ ਨਹੀਂ ਰਿਹਾ, ਕੋਈ ਇਹਨਾਂ ਦਾ ਰੂਲ ਹੋਊਗਾ, ਕੋਈ ਸਿਧਾਂਤ ਹੋਊਗਾ, ਕੋਈ ਵਿਚਾਰਧਾਰਾ ਹੋਊਗੀ। ਅੱਜ ਕੱਲ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਤਕਰੀਬਨ ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਵੋਟਾਂ ਹੈਗਾ, ਤੇ ਉਹ ਵੋਟਾਂ ਦੇ ਲਈ ਕੁਝ ਵੀ ਕਰ ਸਕਦੇ ਨੇ। ਤਾਂ ਹੁਣ ਕਹਿ ਲਓ ਵੀ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਹੈ ਜਾਂ ਬਾਦਲ ਗਰੁੱਪ ਹੈ ਜਾਂ ਹੋਰ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਰਿਆਂ ਦਾ ਮਨੋਰਥ ਬਹੁਤ ਨੀਵੇਂ ਪੱਧਰ ਦਾ, ਸਿਰਫ ਵੋਟਾਂ, ਤੇ ਵੋਟਾਂ ਲਈ ਇਹ ਕੁਝ ਵੀ ਕਰਦੇ ਨੇ। ਵੱਡੀਆਂ ਵੱਡੀਆਂ ਗੱਲਾਂ ਹੋਈਆਂ ਸੀਗੀਆਂ ਪਿਛਲੇ ਸਿਸਟਮ 'ਚ, ਅਸੀਂ ਐਂ ਕਰਾਂਗੇ ਉਹ ਕਰਾਂਗੇ। ਤਾਂ ਬੇਅਦਬੀ ਦੇ ਮੁੱਦੇ ਉੱਤੇ ਵੀ ਦੇਖੋ, ਗੁਰਮੀਤ ਰਾਮ ਰਹੀਮ ਤਾਂ ਉਹ ਬੰਦਾ ਹੈ ਜਿਹਨੇ ਮੌੜ ਦੇ ਵਿੱਚ ਬੰਬ ਕਾਂਡ ਕਰਵਾ ਕੇ ਮਾਸੂਮਾਂ ਦੀਆਂ ਜਾਨਾਂ ਲਈਆਂ ਹੋਈਆਂ ਨੇ। ਨਾ ਤਾਂ ਮੌੜ ਬੰਬ ਕਾਂਡ ਦੀ ਜਾਂਚ ਅੱਗੇ ਤੁਰੀ ਹੈ ਨਾ ਬੇਅਦਬੀ ਦੇ ਮਸਲੇ 'ਚ ਇਹਨੂੰ ਮਾਸਟਰਮਾਈਂਡ, ਹੁਣ ਤਾਂ ਪ੍ਰਦੀਪ ਕਲੇਰ ਨੇ ਵੀ ਖੁਲਾਸੇ ਕਰਤੇ, ਇੱਕ ਸੌ ਚੌਂਹਠ ਦੇ ਬਿਆਨਾਂ 'ਚ ਦੱਸਤਾ ਕਿ ਇਹ ਘਟਨਾਕ੍ਰਮ ਦਾ ਮੁੱਖ ਦੋਸ਼ੀ ਹੈ।
ਜੀ,
ਪਰ ਇਹਦੇ ਬਾਵਜੂਦ ਇਹ ਇਹ ਇਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਨਹੀਂ ਹੋ ਰਹੀ।
ਜੀ।
ਤਾਂ ਇਹ ਮੌਜੂਦਾ ਸਰਕਾਰਾਂ ਜਿਹੜੀਆਂ ਨੇ ਇਸ ਕਰਕੇ ਕਟਹਿਰੇ ਦੇ ਵਿੱਚ ਖੜੀਆਂ ਨੇ ਕਿ ਉਹ ਇੱਥੇ ਆਪਣੀ ਬਣਦੀ ਭੂਮਿਕਾ ਕਿਉਂ ਨਹੀਂ ਨਿਭਾ ਰਹੇ।
ਬਿਲਕੁਲ ਬਿਲਕੁਲ ਮਾਝੀ, ਜਿੱਥੇ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਮਿਲੀ ਹੈ, ਲੇਕਿਨ ਆਪਾਂ ਦੂਜੇ ਪਾਸੇ ਦੇਖਦੇ ਬੰਦੀ ਸਿੰਘ ਜੋ ਆਪਣੀ ਸਜ਼ਾਵਾਂ ਵੀ ਕੱਟ ਗਏ ਨੇ ਅਤੇ ਪੂਰੀ ਸਿੱਖ ਸੰਗਤਾਂ ਲਗਾਤਾਰ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ, ਲੇਕਿਨ ਸਰਕਾਰਾਂ ਇਹ ਮੰਗਾਂ ਨਹੀਂ ਮੰਨ ਰਹੀਆਂ।
ਬਿਲਕੁਲ ਜੀ, ਜਿਹੜੇ ਬੰਦੀ ਸਿੰਘ ਨੇ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਉਹਨਾਂ ਨੂੰ ਜੇ ਤੁਸੀਂ ਵੇਖੋਗੇ ਕੋਈ ਕ੍ਰਿਮੀਨਲ ਮਾਈਂਡ ਦੇ ਬੰਦੇ ਨਹੀਂ ਸੀ ਉਹ।
ਜੀ।
ਉਹ ਤਾਂ ਜਦੋਂ ਪੰਜਾਬ ਦੀ ਧਰਤੀ ਤੇ ਖੂਨ ਬਹਾਇਆ ਜਾ ਰਿਹਾ ਸੀ, ਜਦੋਂ ਇੱਥੇ ਬੇਕਸੂਰਾਂ ਦੇ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਸੀ, ਤਾਂ ਉਹ ਸਾਡੇ ਸਿੱਖ ਨੌਜਵਾਨਾਂ ਨੇ ਭਾਵਨਾਵਾਂ ਦੇ ਵਹਿਣ ਵਿੱਚ ਵਹਿ ਕੇ ਕਿਸੇ ਇੱਕ ਘਟਨਾ ਨੂੰ ਅੰਜਾਮ ਦਿੱਤਾ।
ਜੀ, ਜੀ ਜੀ।
ਤਾਂ ਉਹਦੇ ਤੋਂ ਨਾ ਉਹਨਾਂ ਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈ, ਨਾ ਉਸ ਘਟਨਾ ਤੋਂ ਬਾਅਦ ਵਿੱਚ ਹੈ ਤਾਂ ਫਿਰ ਉਹਨਾਂ ਨੂੰ ਬੜੇ ਆਰਾਮ ਨਾਲ ਛੱਡਿਆ ਜਾ ਸਕਦਾ ਸੀਗਾ।
ਜੀ, ਜੀ।
ਮੈਂ ਦੱਸਣਾ ਚਾਹੁੰਦਾ ਕਿ ਆਰਟੀਕਲ ਬਹੱਤਰ ਦੇ ਤਹਿਤ ਕੇਂਦਰ ਸਰਕਾਰ ਕਿਸੇ ਵੀ ਕੈਦੀ ਨੂੰ ਰਿਹਾ ਕਰ ਸਕਦੀ ਹੈ ਜਿਹੜਾ ਕਿ ਕੇਂਦਰ ਸਰਕਾਰ ਨੂੰ ਖੁਦ ਕਰਨਾ ਚਾਹੀਦਾ, ਜਿਹੜਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਸ ਵੇਲੇ ਇਹਨਾਂ ਨੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ ਕਿ ਅਸੀਂ ਛੱਡਾਂਗੇ ਬੰਦੇ।
ਜੀ ਜੀ, ਠੀਕ ਹੈ ਜੀ।
ਤਾਂ ਦੂਜੀ ਗੱਲ ਜਿਹੜੀ ਹੈਗੀ ਆ, ਸੂਬਾ ਸਰਕਾਰ ਵੀ ਇੱਕ ਸੌ ਇਕਾਹਠ ਧਾਰਾ ਦੇ ਅਧੀਨ ਕਿਸੇ ਵੀ ਕੈਦੀ ਨੂੰ ਆਪਣੇ ਸਟੇਟ ਦੇ ਵਿੱਚੋਂ ਛੱਡ ਸਕਦੀ ਹੈ ਤਾਂ ਇਹ ਇਹ ਸਾਡੇ ਵਾਰੀ ਮਤਲਬ ਸਾਰੇ ਇੱਕ ਦੂਜੇ ਦੇ ਗੱਲ ਸੁੱਟ ਕੇ ਟਾਈਮ ਪਾਸ ਕਰਦੇ ਆ ਤੇ ਬਾਕੀ ਸਭ ਬੰਦੇ ਛੱਡ ਦਿੱਤੇ ਜਾਂਦੇ ਆ।
ਜੀ। ਜੀ,
ਪਿੱਛੇ ਜੇ ਜਿਹੜੇ ਝੂਠਾ ਪੁਲਿਸ ਮੁਕਾਬਲੇ ਕਰਨ ਵਾਲਿਆਂ ਨੂੰ ਉਮਰ ਕੈਦਾਂ ਹੋਈਆਂ ਸੀ, ਉਹ ਬੰਦੇ ਦੋ ਦੋ ਸਾਲ ਬਾਅਦ ਛੱਡਦੇ ਸੀਗੇ ਪਰ ਸਿੱਖਾਂ ਨਾਲ ਜਿਹੜਾ ਵਿਤਕਰਾ ਲਗਾਤਾਰ ਉਹ ਜਾਰੀ ਹੈ ਤੇ ਉਹ ਉਸੇ ਤਰ੍ਹਾਂ ਚੱਲ ਰਿਹਾ ਸੀ
ਜੀ। ਜੀ। ਭਾਈ ਸਾਹਿਬ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹੁਣੇ ਤੁਸੀਂ ਭਾਈ ਮਾਝੀ ਜੀ ਨੂੰ ਸੁਣਿਆ, ਉਹ ਕਹਿ ਰਹੇ ਸਨ ਬਹੁਤ ਹੀ ਮੰਦਭਾਗਾ ਹੈ ਕਿ ਜੋ ਮੌਕੇ ਦੀ ਸਰਕਾਰਾਂ ਨੇ ਬਾਰ-ਬਾਰ ਇੱਦਾਂ ਦੇ ਪਖੰਡੀਆਂ ਨੂੰ ਜੋ ਵੇਲਾ ਦੇ ਰਹੇ ਨੇ, ਜੋ ਬਿਲਕੁਲ ਮੁਲਜ਼ਮ ਨੇ, ਹੀਨੇ ਹੀਨੀਅਸ ਕ੍ਰਾਈਮ, ਜੋ ਰੇਪ ਹੋਵੇ, ਮਰਡਰ ਦੇ ਵਿੱਚ ਕਨਵਿਕਟ ਹੋਏ ਹੋਣ ਅਤੇ ਉਹਨਾਂ ਨੂੰ ਬਾਰ-ਬਾਰ ਬਾਰ੍ਹਵੀਂ ਵਾਰ ਪੈਰੋਲ ਦੇਣਾ ਬਹੁਤ ਹੀ ਮੰਦਭਾਗਾ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਚਾਹੇ ਸੈਂਟਰ ਸਰਕਾਰ ਬੀਜੇਪੀ ਦੀ ਸਰਕਾਰ ਹੈ, ਹਰਿਆਣਾ ਵਿੱਚ ਵੀ ਉੱਥੇ ਹੀ ਹੈ, ਉਹ ਸਪੋਰਟ ਜ਼ਰੂਰ ਡੇਰੇ ਨੂੰ ਕਰ ਰਹੀ ਹੈ, ਲੇਕਿਨ ਪੰਜਾਬ ਸਰਕਾਰ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਉਹ ਵੀ ਡੇਰੇ ਦੇ ਖਿਲਾਫ ਕੁਝ ਨਹੀਂ ਬੋਲਦੀ। ਇੱਥੋਂ ਤੱਕ ਕਿ ਜੋ ਬੇਅਦਬੀਆਂ ਦੇ ਕੇਸ ਦੀ ਜਿੱਥੇ ਉਹ ਪ੍ਰੋਮਿਸ ਕਰਕੇ ਆਏ ਸਨ, ਸਰਕਾਰਾਂ ਬਣਾ ਕੇ ਆਏ ਸਨ ਕਿ ਅਸੀਂ ਆਉਂਦੇ ਹੀ ਸਜ਼ਾਵਾਂ ਦੇਵਾਂਗੇ, ਉਹ ਵੀ ਢਾਈ ਸਾਲ ਦਾ ਸਮਾਂ ਹੋ ਗਿਆ, ਹੱਲੇ ਕੋਈ ਵੀ ਐਕਸ਼ਨ ਡੇਰੇ ਸਾਧ ਦੇ ਅਗੇਂਸਟ ਨਹੀਂ ਲਿਆ ਗਿਆ। ਭਾਈ ਮਾਝੀ ਦਾ ਕਹਿਣਾ ਹੈ ਕਿ ਸਰਕਾਰਾਂ ਨੂੰ ਜ਼ਰੂਰ ਕੋਈ ਨਾ ਕੋਈ ਸਖਤ ਐਕਸ਼ਨ ਇੱਦਾਂ ਦੇ ਪਖੰਡੀਆਂ ਦੇ ਅਗੇਂਸਟ ਲੈਣਾ ਹੈ। ਦੂਜੇ ਪਾਸੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੋ ਇੱਦਾਂ ਦੇ ਲੀਡਰਾਂ ਨੂੰ ਸਪੋਰਟ ਕਰਦੇ ਨੇ ਉਹ ਵੀ ਇਹਨਾਂ ਦਾ ਬਾਈਕਾਟ ਕਰਨ ਅਤੇ ਇਲੈਕਸ਼ਨਾਂ ਵਿੱਚ ਕਦੇ ਵੀ ਉਹਨਾਂ ਨੂੰ ਵੋਟਾਂ ਨਾ ਪਾਉਣ। ਇਸ ਸੰਬੰਧ ਵਿੱਚ ਤੁਹਾਨੂੰ ਵਧੇਰੇ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।